ਸਾਡਾ ਨਾਮ ਜੀ ਲਖਵਿੰਦਰ ਸਿੰਘ ਹੈ। ਅਸੀਂ ਪਿੱਛੇ ਯੂਪੀ ਬਨਾਰਸ ਦੇ ਨਾਲ ਆਜਮਗੜ੍ਹ ਜ਼ਿਲ੍ਹਾ ਹੈ।
ਬਿਹਾਰੀ ਵੀ ਜੇ ਮੈਨੂੰ ਕਹੇ, ਮੈਨੂੰ ਕੋਈ ਬਹੁਤ ਉਨੀ ਹੀ ਖੁਸ਼ੀ ਮਿਲਦੀ ਹੈ।
कई बार लोग मतलब भैया यूपी बिहार के वो करते हैं, ये खराब लगता है। वैसे गुरुद्वारे में है नहीं अंदर।
ਅਸੀਂ ਗੱਲ ਪੰਜਾਬ ਦੇ ਆ ਤਾਂ ਪੰਜਾਬੀਆਂ ਦੀ ਹੀ ਕਰਾਂਗੇ।
ਦਸਤਾਰ ਸਜਾ ਰਿਹਾ ਇਹ ਨੌਜਵਾਨ ਲਖਵਿੰਦਰ ਸਿੰਘ ਹੈ, ਜੋ ਪੰਜਾਬ ਦੇ ਅਨੰਦਪੁਰ ਸਾਹਿਬ ਵਿਖੇ ਰਹਿੰਦਾ ਹੈ। ਲਖਵਿੰਦਰ ਕੁਮਾਰ ਤੋਂ ਲਖਵਿੰਦਰ ਸਿੰਘ ਬਣੇ ਇਸ ਨੌਜਵਾਨ ਦਾ ਸੰਬੰਧ ਅਸਲ ਵਿੱਚ ਉੱਤਰ ਪ੍ਰਦੇਸ਼ ਨਾਲ ਹੈ, ਪਰ ਉਹ ਸਿੱਖ ਧਰਮ ਅਪਣਾ ਕੇ ਪਿਛਲੇ ਕਈ ਸਾਲਾਂ ਤੋਂ ਪੰਜਾਬ ਦਾ ਵਸਨੀਕ ਬਣ ਗਿਆ ਹੈ।
ਸਾਡਾ ਨਾਮ ਜੀ ਲਖਵਿੰਦਰ ਸਿੰਘ ਹੈ। ਅਸੀਂ ਪਿੱਛੇ ਯੂਪੀ ਬਨਾਰਸ ਦੇ ਨਾਲ ਆਜਮਗੜ੍ਹ ਜ਼ਿਲ੍ਹਾ ਹੈ। ਹੁਣ ਜੀ ਅਸੀਂ ਪੰਜਾਬ ਵਿੱਚ ਰੋਪੜ ਜ਼ਿਲ੍ਹਾ ਅਨੰਦਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਦੇ ਸ਼ਹਿਰ ਵਿੱਚ ਕੇਸਗੜ੍ਹ ਗੁਰਦੁਆਰੇ ਵਿੱਚ ਰਹਿੰਦੇ ਜੀ ਤੇ ਇੱਥੇ ਡਿਊਟੀ ਕਰਦੇ ਆ, ਇੱਥੇ ਆਪਣੀ ਰੋਜੀ ਰੋਟੀ ਚਲਾਉਂਦੇ ਜੀ। ਸਾਨੂੰ ਜੀ ਸਾਡੇ ਪਿਤਾ ਜੀ 1980 ਤੋਂ ਕਮੇਟੀ ਵਿੱਚ ਐਸਜੀਪੀਸੀ ਵਿੱਚ ਲੱਗੇ ਸੀ ਜੀ। ਉਹ ਸਿੱਖ ਧਰਮ ਪਹਿਲੇ ਤੋਂ ਅਪਣਾਏ ਸੀ। ਸਾਡੇ ਬਾਪੂ ਇਤਿਹਾਸ ਦੱਸੇ ਸਾਨੂੰ, ਸਾਰੇ ਇਤਿਹਾਸ ਬਾਰੇ ਜਾਣਕਾਰੀ ਲਈ ਜੀ। ਸਾਨੂੰ ਜੀ ਇਹ ਸਿੱਖ ਧਰਮ ਬਹੁਤ ਅੱਛਾ ਲੱਗਿਆ। ਫਿਰ ਜੀ ਇਹ ਧਰਮ ਅਸੀਂ ਵੀ 2009 ਵਿੱਚ ਆਏ ਔਰ ਇਹ ਧਰਮ ਸਿੱਖ ਧਰਮ ਅਪਣਾਏ।
ਐਮਏ ਪਾਸ ਲਖਵਿੰਦਰ ਸਿੰਘ ਇਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਰਮਚਾਰੀ ਹੈ ਤੇ ਪਿਛਲੇ ਕਈ ਸਾਲਾਂ ਤੋਂ ਇੱਥੋਂ ਦੇ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਦਾ ਹੈ। ਗੈਰ ਪੰਜਾਬੀ ਪ੍ਰਵਾਸੀ ਮਜ਼ਦੂਰਾਂ ਸੰਬੰਧੀ ਕੀਤੀ ਜਾਂਦੀ ਬਿਆਨਬਾਜ਼ੀ ਬਾਰੇ ਲਖਵਿੰਦਰ
ਥੋੜਾ ਬਹੁਤ ਦੁੱਖ ਮਹਿਸੂਸ ਹੁੰਦਾ ਜੀ, ਬੁਰਾ ਲੱਗਦਾ, ਪਰ ਗੁਰੂ ਦੀ ਬਾਣੀ ਜੋ ਕਹਤੀ, ਅਸੀਂ ਗੁਰੂ ਦੀ ਬਾਣੀ ਦੇ ਰਸਤੇ ਚੱਲਦੇ ਜੀ। ਗੁਰੂ ਦੀ ਬਾਣੀ ਜੋ ਗੁਰੂ ਮਹਾਰਾਜ ਜੀ ਅੰਮ੍ਰਿਤ ਛਕਾਏ ਜੀ। ਤੇ ਅਸੀਂ ਜੀ ਪਿੱਛੋਂ ਯੂਪੀ ਬਿਹਾਰ ਤੋਂ ਆ ਕੇ ਇਧਰ ਬਸੇ ਜੀ। ਸਾਨੂੰ ਇੱਥੇ ਬਹੁਤ ਬੰਦੇ ਯੂਪੀ ਬਿਹਾਰੀ ਬੋਲਦੇ हैं ਜੀ ਕਿ ਯੂਪੀ ਬਿਹਾਰੀ ਆ ਕੇ ਇੱਥੇ ਗੰਦ ਪਾਏ ਹੈ, ਇੱਥੇ ਉਧਰ ਇਹਨਾਂ ਨੂੰ ਪਿੱਛੇ ਭਗਾਓ ਜੀ। ਤੇ ਜਦੋਂ ਗੁਰੂ ਮਹਾਰਾਜ ਅੰਮ੍ਰਿਤ ਛਕਾਏ, ਆਪਣੀ ਯੂਪੀ, ਦਿੱਲੀ, ਮਹਾਰਾਸ਼ਟਰ, ਪਾਕਿਸਤਾਨ ਪਾਸੇ ਦੇ ਸਾਰੇ ਪਾਸੇ ਪੰਜ ਪਿਆਰੇ ਸੀ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਮੁਹੱਕਮ ਸਿੰਘ, ਭਾਈ ਸਾਹਿਬ ਸਿੰਘ। ਕਿਸੇ ਨੂੰ ਜਾਤਵਾਦ ਉੱਚ ਨੀਚ ਕੁਛ ਨਹੀਂ ਮਾਨਿਆ ਜੀ। ਸਾਨੂੰ ਵੀ ਚੰਗਾ ਲੱਗਾ। ਅੱਜ ਵੀ ਕੋਈ ਕੁਛ ਕਹੇ ਵੀ ਸਾਨੂੰ ਧਰਮ ਚੰਗਾ ਲੱਗਦਾ ਜੀ।
ਲਖਵਿੰਦਰ ਸਿੰਘ ਹੀ ਨਹੀਂ ਬਲਕਿ ਉਸ ਦਾ ਪੂਰਾ ਪਰਿਵਾਰ ਪੰਜਾਬੀ ਦੇ ਰੰਗ ਵਿੱਚ ਰੰਗਿਆ ਹੋਇਆ ਹੈ। ਇਹ ਰੁਕਮ ਕੌਰ ਹੈ, ਜੋ ਪਹਿਲਾਂ ਰੁਕਮ ਦੇਵੀ ਹੁੰਦੀ ਸੀ, ਪਰ ਲਖਵਿੰਦਰ ਸਿੰਘ ਨਾਲ ਵਿਆਹ ਕਰਾ ਕੇ ਉਹ ਅੰਮ੍ਰਿਤ ਛਕ ਕੇ ਪੰਜਾਬੀ ਦੇ ਰੰਗ ਵਿੱਚ ਰੰਗੀ ਗਈ ਹੈ। ਉੱਤਰ ਪ੍ਰਦੇਸ਼ ਨਾਲੋਂ ਉਸ ਨੂੰ ਹੁਣ ਪੰਜਾਬ ਜ਼ਿਆਦਾ ਪਸੰਦ ਹੈ।
ਅਸੀਂ ਤਾਂ ਮਤਲਬ ਪੰਜਾਬੀ ਥੋੜਾ ਬਹੁਤ ਉਹ ਹੈ, ਪਰ ਇਹਨਾਂ ਨੂੰ ਠੀਕ ਠਾਕ ਆਉਂਦੀ ਸੀ ਪੰਜਾਬੀ। ਪਹਿਲੇ ਸ਼ੁਰੂਆਤ ਤੇ ਇਹੀ ਪੜ੍ਹਾਉਂਦੇ ਸੀ।
ਹੁਣ ਬੱਚੇ ਆਪ ਪੜ੍ਹ ਲੈਂਦੇ।
ਸ਼ੀਸ਼ ਗੰਜ ਤੇ ਗੜ੍ਹੀ ਚਮਕੌਰ ਵਾਲੀ ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ, ਜਾ ਕੇ ਪੁੱਛ ਲਓ ਕੰਧ ਸਰਹੰਦ ਦੀ ਨੂੰ, ਬਾਲ।
कई बार लोग मतलब भैया यूपी बिहार के वो करते हैं, ये खराब लगता है। वैसे गुरुद्वारे में है नहीं अंदर। ਅੰਮ੍ਰਿਤ ਛਕ ਕੇ ਹੁਣ ਗੁਰੂ ਵਾਲੇ ਹੋ ਗਏ। ਹਾਂਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ।
ਪੰਜਾਬ ਵਿੱਚ ਰਹਿਣ ਵਾਲੇ ਗੈਰ ਪੰਜਾਬੀ ਪ੍ਰਵਾਸੀਆਂ ਦੀ ਇਹ ਕੋਈ ਇਕਲੌਤੀ ਕਹਾਣੀ ਨਹੀਂ, ਬਲਕਿ ਉਸ ਵਰਗੇ ਕਈ ਹੋਰ ਅਜਿਹੇ ਪਰਿਵਾਰ ਹਨ ਜਿਨ੍ਹਾਂ ਉੱਤੇ ਹੁਣ ਪੰਜਾਬੀਅਤ ਦਾ ਰੰਗ ਚੜ੍ਹ ਚੁੱਕਾ।
ਜਦੋਂ ਅਸੀਂ ਹੁਣ ਪੰਜਾਬੀ ਸੱਭਿਆਚਾਰਕ, ਪੰਜਾਬੀ ਕਲਚਰ ਦੇ ਅਸੀਂ ਇੱਕ ਅੰਦਰ ਤੇ ਅਸੀਂ ਇਹਨਾਂ ਨਾਲ ਜੁੜ ਚੁੱਕੇ ਹਾਂ। ਕੋਈ ਅਸੀਂ ਉੱਪਰੋਂ ਨਹੀਂ, ਕੋਈ ਸਾਡਾ ਜਿਹੜਾ ਇਹਨਾਂ ਦਾ ਕਹਿ ਲਈਏ ਜਿੱਦਾਂ ਕਾਫੀ ਸਮਾਂ ਬਚਪਨ ਤੇ ਰਹਿਣ ਕਰਕੇ ਜਿਹੜਾ ਹੈਗਾ ਸਾਨੂੰ ਪੰਜਾਬੀ ਕਲਚਰ, ਪੰਜਾਬੀ ਦੇ ਸੱਭਿਆਚਾਰਕ ਸਾਨੂੰ ਇਹ ਬਹੁਤ ਮਤਲਬ ਅੱਛੇ ਲੱਗਦੇ ਆ। ਪੰਜਾਬ 'ਚ ਆਏ ਹਾਂ ਤੇ ਕੋਈ ਅਸੀਂ ਸਰਕਾਰੂ ਜੋਬ ਦੇ ਵਿੱਚ ਨਹੀਂ ਗਏ। ਅਸੀਂ ਆਮ ਤੌਰ 'ਤੇ ਜੋ ਬਿਹਾਰ ਯੂਪੀ ਦੇ ਬੰਦੇ ਆਉਂਦੇ, ਆਪਾਂ ਆਪਣੀ ਸਿਸਟਮ ਨੂੰ ਲੁਕਾਵਾਂਗੇ ਨਹੀਂ। ਅਸੀਂ ਜਿੱਦਾਂ ਜ਼ਿਮੀਂਦਾਰ ਦੇ ਕੋਲ ਇੱਕ ਨੌਕਰ ਦੇ ਤੌਰ 'ਤੇ ਅਸੀਂ ਆਏ ਹਾਂ ਤੇ 8 ਸਾਲ ਦੀ ਮੇਰੀ ਲਗਭਗ ਉਮਰ ਹੋਊਗੀ। ਉਹ ਫਿਰ ਅਸੀਂ ਬਹੁਤਾ ਕੰਮ ਖੇਤੀਬਾੜੀ ਦਾ ਕੰਮ ਕਰਨਾ ਵੀ ਨਹੀਂ ਸੀਗਾ। ਅਸੀਂ ਮਾੜੀ ਮੋਟੀ ਡੰਗਰ ਪਸ਼ੂ ਦੇ ਕਿਤੇ ਘਾਹ ਪਾਤਾ, ਕਿਤੇ ਪਾਣੀ ਪਿਲਾਤਾ, ਕਿਤੇ ਡੰਗਰਾਂ ਨੂੰ ਨਹਿਲਾਤਾ, ਕਿਤੇ ਗੋਹਾ ਕੂੜਾ ਇੱਦਾਂ ਹਟਾਤਾ, ਮਤਲਬ ਇਸ ਤਰ੍ਹਾਂ ਦਾ ਕੰਮ ਅਸੀਂ ਕਰਦੇ ਰਹੇ ਹਾਂ। ਬਿਹਾਰੀ ਵੀ ਜੇ ਮੈਨੂੰ ਕਹੇ ਮੈਨੂੰ ਕੋਈ ਬਹੁਤ ਉਨੀ ਹੀ ਖੁਸ਼ੀ ਮਿਲਦੀ ਹੈ।
ਦਸਤਾਰਧਾਰੀ ਬਰਜਿੰਦਰ ਪੰਡਿਤ ਪੰਜਾਬ ਰਾਜ ਬਿਜਲੀ ਬੋਰਡ ਦਾ ਕਰਮਚਾਰੀ ਰਹਿ ਚੁੱਕਾ ਹੈ ਤੇ ਇਸ ਵਕਤ ਉਹ CPM Punjab ਦਾ ਰੋਪੜ ਦਾ ਜ਼ਿਲ੍ਹਾ ਸਕੱਤਰ ਹੈ। ਉਹਨਾਂ ਦਾ ਸਬੰਧ ਬਿਹਾਰ ਦੇ ਵੈਸ਼ਾਲੀ ਜ਼ਿਲ੍ਹੇ ਨਾਲ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਇੱਕ ਅਧਿਐਨ ਮੁਤਾਬਕ ਅਸਲ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਪੰਜਾਬ ਵਿੱਚ ਆਮਦ ਸਾਲ 1977-78 ਵਿੱਚ ਸ਼ੁਰੂ ਹੋਈ ਸੀ ਅਤੇ ਇਸ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਗਿਆ। ਲੰਮਾ ਸਮਾਂ ਪੰਜਾਬ ਵਿੱਚ ਰਹਿਣ ਕਾਰਨ ਇਹਨਾਂ ਵਿੱਚੋਂ ਕਈ ਪੰਜਾਬੀ ਦੇ ਰੰਗ ਵਿੱਚ ਰੰਗੇ ਗਏ ਹਨ। ਦੂਜੇ ਪਾਸੇ ਪੰਜਾਬ ਵਿੱਚ ਗੈਰ ਪੰਜਾਬੀ ਪ੍ਰਵਾਸੀ ਮਜ਼ਦੂਰਾਂ ਦੀ ਵਧੀ ਗਿਣਤੀ ਉੱਤੇ ਸੂਬੇ ਦੇ ਕੁਝ ਸਿਆਸੀ, ਸਮਾਜਿਕ ਅਤੇ ਧਾਰਮਿਕ ਆਗੂ ਲਗਾਤਾਰ ਸਵਾਲ ਚੁੱਕ ਰਹੇ ਹਨ, ਜਿਨ੍ਹਾਂ ਵਿੱਚੋਂ ਸਮਾਜਿਕ ਕਾਰਕੁਨ ਲੱਖਾ ਸਿਧਾਣਾ ਅਤੇ ਉਹਨਾਂ ਦੀ ਟੀਮ ਇੱਕ ਹੈ।
ਅਸੀਂ ਗੱਲ ਪੰਜਾਬ ਦੇ ਆ ਤਾਂ ਪੰਜਾਬੀਆਂ ਦੀ ਹੀ ਕਰਾਂਗੇ। ਸਾਡੀ ਕੋਈ ਨਫ਼ਰਤ ਨਹੀਂ, ਕੋਈ ਕੰਮ ਕਰਨ ਆਵੇ ਜੀ ਸਦਕੇ ਆਵੇ, ਪਰ ਅਸੀਂ ਕਹਿੰਦੇ ਪਹਿਲ ਦੇ ਆਧਾਰ ਤੇ ਜਿਹੜਾ ਵੀ ਕੰਮ ਹੈ, ਰੁਜ਼ਗਾਰ ਹੈ, ਨੌਕਰੀਆਂ, ਉਹ ਸਾਡੇ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ।
ਪੰਜਾਬ ਵਿੱਚ ਕਿੰਨੇ ਪ੍ਰਵਾਸੀ ਮਜ਼ਦੂਰ ਹਨ, ਇਸ ਦਾ ਕੋਈ ਸਟੀਕ ਅੰਕੜਾ ਮੌਜੂਦ ਨਹੀਂ ਹੈ, ਪਰ 2021 ਦੇ ਕਰੋਨਾ ਕਾਲ ਦੌਰਾਨ ਸੂਬਾ ਸਰਕਾਰ ਦੇ ਪੋਰਟਲ ਉੱਪਰ ਕਰੀਬ 18 ਲੱਖ ਤੋਂ ਵੱਧ ਪ੍ਰਵਾਸੀ ਮਜ਼ਦੂਰਾਂ ਨੇ ਆਪੋ ਆਪਣੇ ਸੂਬਿਆਂ ਵਿੱਚ ਜਾਣ ਲਈ ਅਰਜ਼ੀਆਂ ਦਿੱਤੀਆਂ ਸਨ। ਪ੍ਰਵਾਸੀ ਮਜ਼ਦੂਰਾਂ ਦੀ ਵੱਧ ਰਹੀ ਗਿਣਤੀ ਦੇ ਕਾਰਨ ਪੰਜਾਬ ਵਿੱਚ ਖਾਸ ਤੌਰ ਉੱਤੇ ਮੋਹਾਲੀ ਜ਼ਿਲ੍ਹੇ ਦੇ ਕਈ ਪਿੰਡਾਂ ਵਿੱਚ ਰਹਿਣ ਵਾਲੇ ਗੈਰ ਪੰਜਾਬੀ ਪ੍ਰਵਾਸੀਆਂ ਨੂੰ ਲੈ ਕੇ ਪਿਛਲੇ ਕੁਝ ਸਮੇਂ ਦੌਰਾਨ ਕਈ ਮੁੱਦਿਆਂ ਨੂੰ ਲੈ ਕੇ ਮਤਭੇਦ ਵੀ ਉੱਭਰੇ ਹਨ, ਜਿਨ੍ਹਾਂ ਵਿੱਚੋਂ ਮੋਹਾਲੀ ਜ਼ਿਲ੍ਹੇ ਦਾ ਕੁੰਬੜਾ ਪਿੰਡ ਵੀ ਬਾਹਰ ਤੋਂ ਇੱਥੇ ਰਹਿਣ ਵਾਲੇ ਕੁਝ ਨੌਜਵਾਨਾਂ ਤੇ ਲੱਗਾ। ਉਸ ਤੋਂ ਬਾਅਦ ਪਿੰਡ ਦੀ ਪੰਚਾਇਤ ਨੇ ਬਕਾਇਦਾ ਬੋਰਡ ਲਗਾ ਕੇ ਜੋ ਇੱਥੇ ਕਿਰਾਏ ਦੇ ਉੱਤੇ ਰਹਿੰਦੇ ਉਹਨਾਂ ਵਾਸਤੇ ਕੁਝ ਨਿਯਮ ਤੈਅ ਕੀਤੇ।
ਪਿੰਡ ਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ ਮੰਗ ਰੱਖੀ ਹੈ ਵੀ ਜਿਹੜੇ ਬਿਨਾਂ ਵੈਰੀਫਿਕੇਸ਼ਨ ਤੋਂ, ਬਿਨਾਂ ਇਨਕੁਆਰੀ ਤੋਂ ਵੋਟਾਂ ਬਣਦੀਆਂ ਨੇ, ਨੀਲੇ ਕਾਰਡ ਬਣਦੇ ਨੇ, ਉਹ ਕੱਟੇ ਜਾਣ ਤਾਂ ਕਿ ਮੁੜ ਕੇ ਕੋਈ ਬੰਦਾ ਜਦੋਂ ਕ੍ਰਾਈਮ ਕਰਦਾ ਫਿਰ ਫੜਿਆ ਨਹੀਂ ਜਾਂਦਾ।
ਗੈਰ ਪੰਜਾਬੀ ਪ੍ਰਵਾਸੀ ਮਜ਼ਦੂਰਾਂ ਦਾ ਮੁੱਦਾ 2024 ਦੀਆਂ ਲੋਕ ਸਭਾ ਚੋਣਾਂ ਸਮੇਂ ਵੀ ਉੱਭਰਿਆ ਸੀ। ਮਾਘੀ ਦੇ ਤਿਉਹਾਰ ਮੌਕੇ ਹੋਂਦ ਵਿੱਚ ਆਈ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਮਕ ਸਿਆਸੀ ਪਾਰਟੀ ਨੇ ਤਾਂ ਬਕਾਇਦਾ ਇਸ ਸਬੰਧ ਵਿੱਚ ਮਤਾ ਪਾਸ ਕਰ ਦਿੱਤਾ ਹੈ।
ਇਸ ਮਤੇ ਦੇ ਨਾਮ ਅਨੁਸਾਰ ਪੰਜਾਬ ਪੰਜਾਬੀਆਂ ਦਾ ਨਾਰਾ ਪੰਜਾਬ ਵਿੱਚ ਬੁਲੰਦ ਕੀਤਾ ਜਾਵੇਗਾ ਅਤੇ ਇਹ ਯਕੀਨੀ ਬਣਾਇਆ ਜਾਵੇਗਾ ਕਿ ਪੰਜਾਬ ਵਿੱਚ ਹਰ ਤਰੀਕੇ ਤੇ ਸਰਕਾਰੀ ਅਤੇ ਨਿੱਜੀ ਕਾਰੋਬਾਰੀ ਨੌਕਰੀਆਂ ਵਿੱਚ ਕੇਵਲ ਪੰਜਾਬੀਆਂ ਨੂੰ ਪਹਿਲ ਦਿੱਤੀ ਜਾਵੇਗੀ।
ਦੂਜੇ ਪਾਸੇ ਗੈਰ ਪੰਜਾਬੀਆਂ ਸੰਬੰਧੀ ਪੈਦਾ ਕੀਤੇ ਜਾ ਰਹੇ ਮੁੱਦਿਆਂ ਉੱਤੇ ਮਾਹਿਰ ਵੱਖਰੀ ਰਾਏ ਰੱਖ
ਕਿ ਇੱਕ ਪਾਸੇ ਸਾਡੀ ਸ਼ਿਕਾਇਤ ਇਹ ਆ, ਉਹ ਕ੍ਰਿਸਚੀਅਨ ਹੋ ਗਏ ਤੇ ਜਿਹੜੇ ਸਿੱਖ ਹੋ ਰਹੇ ਉਹ ਤੁਹਾਨੂੰ ਸਿਖਾਉਂਦੇ ਨਹੀਂ। ਭਾਰੂ ਸੱਭਿਆਚਾਰ ਆ ਜਾਂ ਡੋਮੀਨੈਂਟ ਕਲਚਰ ਜਿਹਨੂੰ ਕਹਿੰਦੇ ਆ ਅਸੀਂ, ਉਸ ਦੇ ਸਿੰਬਲ ਲੈ ਕੇ, ਉਸ ਦੇ ਭਾਸ਼ਾ ਲੈ ਕੇ ਆਪਣੇ ਆਪ ਨੂੰ ਸਾਡਾ ਹਿੱਸਾ ਬਣਾਉਣਾ।